ਜੋ ਸਾਡੇ ਜ਼ਿਲ੍ਹਾ ਫਰੀਦਕੋਟ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਮੈਡਮ ਦੇ ਹਦਾਇਤਾਂ ਤੇ ਅਸੀਂ ਕਾਫੀ ਗਸ਼ਤਾਂ ਵਗੈਰਾ ਵਧਾਈਆਂ ਹੋਈਆਂ ਤੇ ਮਾੜੇ ਅਨਸਰਾਂ ਤੇ ਲਗਾਤਾਰ ਸਾਡੇ ਵੱਲੋਂ ਕਾਰਵਾਈਆਂ ਚੱਲ ਰਹੀਆਂ। ਨਸ਼ਿਆਂ ਤੇ ਵੀ ਸਾਡਾ ਰੋਜ਼ਮੱਰਾ ਦੀ ਤੌਰ ਤੇ ਡੇਲੀ ਸਾਡਾ ਕੰਮ ਹੁੰਦਾ ਇਹਦੇ ਤੇ। ਐਸੇ ਦੀ ਲੜੀ ਵਿੱਚ ਕੱਲ੍ਹ ਥਾਣਾ ਜੈਤੋ ਦੀ ਪੁਲਿਸ ਵੱਲੋਂ ਜਿਹੜੀ ਗਸ਼ਤ ਕੀਤੀ ਜਾ ਰਹੀ ਸੀ ਤਾਂ ਇੱਕ ਕੋਟਕਪੂਰਾ ਰੋਡ ਤੇ ਬੇਬਾਦ ਭੱਠਾ ਹੈਗਾ ਇੱਟਾਂ ਦਾ, ਉੱਥੇ ਕੋਈ ਪੰਜ ਲੜਕੇ ਬਹਿ ਕੇ ਕੋਈ ਆਪਦੀ ਪਲੈਨਿੰਗ ਕਰ ਰਹੇ ਸੀਗੇ ਕੋਈ ਵਾਰਦਾਤ ਕਰਨ ਦੀ। ਉਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ, ਉਹਨਾਂ ਪਾਸੋਂ ਕਾਫੀ ਤੇਜ਼ਧਾਰ ਹਥਿਆਰ ਵਗੈਰਾ, ਕੁਹਾੜੀ ਵਗੈਰਾ, ਕਾਪੇ ਵਗੈਰਾ ਸਾਨੂੰ ਬਰਾਮਦ ਹੋਏ।
ਹਾਂ, ਇਹਨਾਂ ਦਾ ਕੀ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ?
ਇਹਨਾਂ ਦਾ ਜਿਹੜਾ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕੀਤਾ, ਇਹਨਾਂ ਤੇ 9 ਮੁਕੱਦਮੇ ਇਹਨਾਂ ਚੋਂ 3 ਜਣਿਆਂ ਤੇ ਪਹਿਲਾਂ ਦਰਜ ਹੈਗੇ ਆ, ਚੋਰੀਆਂ ਦੇ, ਲੁੱਟਾਂ ਖੋਹਾਂ ਦੇ, ਐਕਸਾਈਜ਼ ਐਕਟ ਵਗੈਰਾ ਦੇ। ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਪਾਇਆ ਗਿਆ ਇਹਨਾਂ ਦਾ।
ਕਿੱਥੋਂ ਦੇ ਰਹਿਣ ਵਾਲੇ ਜੀ ਇਹ?
ਇਹ ਇੱਥੇ ਜਿਹੜੇ ਜੈਤੋ ਦੇ ਏਰੀਏ ਦੇ ਰਹਿਣ ਵਾਲੇ, ਕੋਈ ਛੱਜਕੜ ਮੁਹੱਲੇ ਦਾ, ਕੋਈ ਇੱਥੋਂ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਮੁੰਡੇ ਹੈ।
ਇਹ ਕਿਸ ਘਟਨਾ ਨੂੰ ਫਿਰਾਕ ਦੇ ਵਿੱਚ ਸੀ ਜੀ?
ਇਹ ਕੋਈ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਸੀਗੇ। ਬਾਕੀ ਅਸੀਂ ਅੱਜ ਪੁਲਿਸ ਰਿਮਾਂਡ ਲੈ ਕੇ ਉਹਨਾਂ ਤੋਂ ਫਰਦਰ ਅੱਗੇ ਪੁੱਛਗਿੱਛ ਕਰਾਂਗੇ।